ਕੀ ਹੋਣਾ ਚਾਹੀਦਾ ਕਾਰਵਾਈ, ਜਿੱਦਾਂ ਥੋੜਾ ਕੁਛ ਦੇਖਣ ਨੂੰ ਮਿਲ ਰਿਹਾ ਵੀ ਕਾਫੀ ਨਾਮ ਸੀ ਮੁੰਡੇ ਦਾ ਵੀ ਚਲੋ ਜਿਹੜਾ।
ਰਕੇਸ਼ ਜੀ, ਮੈਂ ਨਾ ਅੱਜ ਇੱਕ ਚੱਕੀ ਤੇ ਬੈਠਾ ਸੀਗਾ, ਛੋਟਾ ਜਿਹਾ ਨੌਜਵਾਨ ਮੋਬਾਈਲ ਲੈ ਕੇ ਆਂਦਾ। ਮੋਬਾਈਲ ਲੈ ਕੇ ਆ ਕੇ ਨਾ ਜੀ ਜਦੋਂ ਬੱਗਨ ਦੀ ਵੀਡੀਓ ਦਿਖਾਉਂਦਾ ਤਾਂ ਮੈਨੂੰ ਕੀ ਕਹਿੰਦਾ, ਕਹਿੰਦਾ ਪਿਛਲੇ 2 ਦਿਨ ਤੋਂ ਨਾ ਜੀ ਇਸ ਨੌਜਵਾਨ ਦੀਆਂ ਵੀਡੀਓ ਲਗਾਤਾਰ ਚੱਲ ਰਹੀਆਂ ਹੈਗੀਆਂ। ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਕੁ ਪਿਆਰਾ ਬੱਚਾ ਸੀਗਾ ਤੇ ਲੋਕਾਂ 'ਚ ਕਿੰਨਾ ਕੁ ਪਪੂਲਰ ਸੀਗਾ। ਮੈਂ ਬੜਾ ਸਿੱਧੀ ਗੱਲ ਕਹੂੰਗਾ ਜੀ, ਇਹ ਫੇਲੀਅਰ ਆਫ ਗੌਰਮੈਂਟ ਹੈਗਾ ਜੀ, ਫੇਲੀਅਰ ਆਫ ਪੰਜਾਬ ਪੁਲਿਸ ਹੈਗਾ ਜੀ, ਫੇਲੀਅਰ ਆਫ ਲੁਧਿਆਣਾ ਪੁਲਿਸ ਹੈਗਾ ਜੀ। ਸਭ ਤੋਂ ਬੜਾ ਫੇਲੀਅਰ ਹੈਗਾ ਜੀ ਇੰਟੈਲੀਜੈਂਸ ਫੇਲੀਅਰ ਹੈਗਾ ਜੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਗੁੰਡਾ ਅਨਸਰ ਘੁੰਮਦੇ ਹੈਗੇ ਆ ਜੀ ਔਰ ਹਥਿਆਰਾਂ ਦੇ ਨਾਲ ਘੁੰਮਦੇ ਹੈਗੇ ਆ ਔਰ ਪੁਲਿਸ ਨੂੰ ਪਤਾ ਨਾ ਲੱਗਿਆ। ਇਸ ਤੋਂ ਵੱਡਾ ਫੇਲੀਅਰ ਮੈਂ ਨਹੀਂ ਮੰਨਦਾ ਕਦੀ ਕਿਤੇ ਹੋ ਸਕਦਾ ਹੈਗਾ ਜੀ। ਔਰ 48 ਘੰਟੇ ਬੀਤਣ ਤੋਂ ਬਾਅਦ ਇੱਕ ਵੀ ਬੰਦਾ ਫੜਿਆ ਨਾ ਜਾਣਾ, ਇਸ ਤੋਂ ਵੱਡਾ ਫੇਲੀਅਰ ਮੈਂ ਨਹੀਂ ਮੰਨਦਾ ਕਿ ਕਹਿੰਦੇ ਹੋ ਸਕਦਾ ਹੈਗਾ ਜੀ। ਮੈਂ ਹੁਣੀ ਨਾ ਜੀ ਪੰਜ ਚਾਰ ਲੋਕ ਬੈਠੇ ਸੀਗੇ, ਮੈਂ ਇਹ ਗੱਲ ਕਹੀ ਕਿ ਜਿਵੇਂ ਨਾ ਜੀ ਇਨਕਮ ਟੈਕਸ ਦੇ ਵਿੱਚ ਨਾ ਜੀ ਕਿਹਾ ਜਾਂਦਾ ਹੈ ਨਾ ਜੀ ਕਿ ਭਾਈ ਲਾਸਟ ਡੇਟ ਆ ਗਈ ਹੈਗੀ ਹੈ ਕਿ ਪੈਸੇ ਤੁਸੀਂ ਜਿੰਨੇ ਵੀ ਤੁਹਾਡੇ ਹੈਗੇ ਆ ਦੂਜੇ ਟੈਕਸ ਦੇ ਕੇ ਪੇਡ ਕਰਕੇ ਤੁਸੀਂ ਕੀ ਕਹਿੰਦੇ ਆ ਇਹਨਾਂ ਦੇ ਪੱਕੇ ਦੇ ਪੈਸੇ ਹੋ ਜਾਣਗੇ। ਮੈਂ ਲਿਖ ਕੇ ਦੇ ਦਿੰਦਾ ਜੀ, ਪੰਜਾਬ 'ਚ ਇੱਕ ਵਾਰੀ ਤੁਸੀਂ ਅਨਾਉਂਸ ਕਰ ਦਿਓ, ਜਿੰਨੇ ਵੀ ਤੁਹਾਡੇ ਕੀ ਕਹਿੰਦੇ ਦੂਜੇ 2 ਨੰਬਰ ਦੇ ਹਥਿਆਰ ਹੈਗੇ ਆ ਨਾ ਜੀ, ਇਹਨਾਂ ਨੂੰ ਆਪਣੇ ਨਾਂ ਤੇ ਚੜ੍ਹਾ ਲਓ। ਤਾਂ ਮੈਂ ਲਿਖ ਕੇ ਦੇ ਦਿੰਦਾ, ਜਿੰਨੇ ਹਥਿਆਰ ਪੁਲਿਸ ਕੋਲ ਨਹੀਂ ਹੋਣਗੇ, ਜਿੰਨੇ ਹਥਿਆਰ 2 ਨੰਬਰ ਦੇ ਨਿਕਲੇ ਆਣਗੇ। ਆ ਜਿਹੜੇ ਜਿੰਨੇ ਵੀ ਕਤਲੇਆਮ ਹੋ ਰਹੀ ਹੈਗੀ ਹੈ ਪੰਜਾਬ ਦੇ ਵਿੱਚ, ਇਹ 2 ਨੰਬਰ ਦੇ ਹਥਿਆਰਾਂ ਦੇ ਨਾਲ ਹੀ ਹੋ ਰਹੀ ਹੈ। ਤੇ ਅੱਜ ਅਸੀਂ ਆਪਾਂ ਕਿੱਥੇ ਖੜੇ ਹੈਗੇ ਆ, ਕਿਸੇ ਤੋਂ ਕੁਝ ਛੁਪਿਆ ਨਹੀਂ ਹੈਗਾ ਜੀ। ਸਾਰੇ ਸਮਾਜ ਦੀ ਇਹੀ ਮੰਗ ਹੈਗੀ ਹੈ ਜੀ ਕਿ ਜਲਦੀ ਤੋਂ ਜਲਦੀ ਜਿਹੜੇ ਕਾਤਲ ਹੈ ਉਹ ਪਕੜੇ ਜਾਣ, ਉਹਨਾਂ ਦਾ ਜਿਹੜਾ ਮਨਸੂਬਾ ਸੀਗਾ ਉਹ ਸਾਹਮਣੇ ਸਾਹਮਣੇ ਲਿਆਏ ਜਾਣ, ਤਾਂ ਕਿ ਇਨਸਾਫ ਮਿਲੇ ਪਰਿਵਾਰ ਨੂੰ ਔਰ ਤਾਂ ਕਿ ਅਸੀਂ ਸਮਾਜ ਦੇ ਲੋਕਾਂ ਨੂੰ ਕਹਿ ਸਕੀਏ ਕਿ ਇਹ ਲੋਕ ਪਕੜੇ ਗਏ, ਇਹਨਾਂ ਦਾ ਮਨਸੂਬਾ ਇਹ ਸੀਗਾ। ਸਾਰੇ ਵੀਰਾਂ ਨੂੰ ਜੈ ਵਾਲਮੀਕੀ।
ਕੀ ਕਹਿਣਾ ਚਾਹੋਗੇ, ਜਿੱਦਾਂ ਹੁਣ ਦੂਸਰਾ ਦਿਨ ਜਾ ਰਿਹਾ, ਸਮਾਜ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਹੁਣ ਤੱਕ ਕਿੱਦਾਂ ਦਾ ਕੁਝ ਹੋਇਆ ਕੁਛ?
23 ਤਰੀਕ ਸ਼ਨੀਵਾਰ ਰਾਤ ਨੂੰ 10 ਵਜੇ ਸੁੰਦਰ ਨਗਰ ਚੌਂਕ ਦੇ ਨੇੜੇ ICICI bank ਦੇ ਬਾਹਰ ਕਾਰਤਿਕ ਬੱਗਨ ਉਹ ਐਕਟਿਵਾ 'ਤੇ ਜਾ ਰਿਹਾ ਸੀ ਅਤੇ ਕੁਛ ਗੁੰਡੇ ਅਨਸਰਾਂ ਨੇ ਪਿੱਛੇ ਉਹਦੇ ਫਾਇਰਿੰਗ ਕਰਕੇ ਉਹਦੀ ਹੱਤਿਆ ਕਰਤੀ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਪੁਲਿਸ ਤੋਂ ਮੰਗ ਕਰਦਾ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਕਾਰਤਿਕ ਦੀ ਮਾਂ ਦੇ ਜ਼ਖਮਾਂ 'ਤੇ ਮੱਲ੍ਹਮ ਲੱਗ ਜਾਵੇ, ਉਹਦੇ ਪਿਤਾ ਦੇ ਮੱਲ੍ਹਮ, ਉਹਦੀ ਦਾਦੀ ਕੁਰਲਾ ਰਹੀ, ਉਹਦੀ ਬੂਆ, ਅਸੀਂ ਸਾਰੇ ਰੋ ਰਹੇ ਹਾਂ। ਅਤੇ ਸਾਨੂੰ ਤਾਂ ਹੀ ਥੋੜ੍ਹਾ ਸੁੱਖ ਦਾ ਸਾਹ ਆਊਗਾ ਵੀ ਜਦੋਂ ਤੱਕ ਤੁਸੀਂ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਲੈਂਦੇ, ਅਤੇ ਉਨੀ ਦੇਰ ਤੱਕ ਸਾਡੇ ਜਿੱਥੇ ਉਹਨਾਂ ਦੋਸ਼ੀਆਂ ਦੇ ਖਿਲਾਫ ਰੋਸ ਅਤੇ ਗੁੱਸਾ, ਉੱਥੇ ਸਾਡੀ ਨਾਰਾਜ਼ਗੀ ਜਿਹੜੀ ਹੈ, ਉਹ ਪੰਜਾਬ ਪੁਲਿਸ ਤੋਂ ਵੀ ਅਸੀਂ ਨਾਰਾਜ਼ ਹਾਂ ਅਤੇ ਪੰਜਾਬ ਸਰਕਾਰ ਤੋਂ ਵੀ ਕਿ ਹਜੇ ਤੱਕ ਜਿਹੜੇ ਦੋਸ਼ੀ ਆ ਉਹ ਅਰੈਸਟ ਨਹੀਂ ਹੋਏ। ਇਸ ਲਈ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੰਜਾਬ ਪੁਲਿਸ ਤੋਂ, ਸੀਪੀ ਸਾਹਿਬ ਤੋਂ ਇਹ ਮੰਗ ਕਰਦਾ ਕਿ ਜਲਦ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਔਰ ਕਾਰਤਿਕ ਬੱਗਣ ਇੱਕ ਬਹੁਤ ਹੀ ਹੋਣਹਾਰ ਬੱਚਾ ਸੀ, ਸਭ ਦੀ ਉਹ ਰਿਸਪੈਕਟ ਕਰਦਾ ਸੀ, ਸਤਿਕਾਰ ਕਰਦਾ ਸੀ। ਫੁੱਟਬਾਲ ਦਾ ਨੈਸ਼ਨਲ ਪਲੇਅਰ ਸੀ ਉਹ, ਔਰ ਬਹੁਤ ਪਿਆਰ ਬੱਚਿਆਂ ਨਾਲ ਕਰਦਾ ਸੀ। ਉਹਦੇ ਜਿਹੜੇ ਫੋਲੋਅਰ ਸੀਗੇ ਸੋਸ਼ਲ ਮੀਡੀਆ 'ਤੇ, 2.75 ਲੱਖ ਫੋਲੋਅਰ ਸੀਗੇ। ਇਹ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਉਹਦੀ ਇੰਨੀ ਪੋਪੂਲੈਰਿਟੀ ਹੈ। ਔਰ ਪਹਿਲਾਂ ਉਹਦੀਆਂ ਬੜੀਆਂ ਫੇਕ ਆਈਡੀਆਂ ਬਣਾਈਆਂ ਜਾਂਦੀਆਂ ਸੀ, ਹੁਣ ਉਹਨੂੰ ਇੱਕ ਕੋਈ ਬਲੂ ਟਿਕ ਕਹਿੰਦੇ ਕਿ ਉਹ ਉਹਨੂੰ ਮਿਲ ਗਿਆ ਸੀ ਕਿ ਜਿਹੜੀ ਉਹਨੂੰ ਹੁਣ ਉਹਦੀ ਫੇਕ ਆਈਡੀ ਨਹੀਂ ਸੀ ਬਣ ਸਕਦੀ। ਇਹ ਜਿਹੜਾ ਬਲੂ ਟਿਕ ਜਿਹੜਾ ਮਿਲਦਾ ਕਿਸੇ ਨੂੰ, ਉਹ ਆਮ ਕਿਸੇ ਨੂੰ ਨਹੀਂ ਮਿਲਦਾ। ਜਿਹੜਾ ਕੋਈ ਬਹੁਤ ਵੱਡਾ ਵੱਡਾ ਸੈਲੀਬ੍ਰਿਟੀ ਹੁੰਦਾ, ਇਹ ਉਹਨੂੰ ਮਿਲਦਾ। ਅਤੇ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਨੌਜਵਾਨਾਂ 'ਚ ਇੰਨਾ ਉਹਨੇ ਪਿਆਰ ਬਣਾ ਲਿਆ। ਇੱਕ ਮਤਲਬ ਬਸ ਤੁਸੀਂ ਇੱਥੋਂ ਲਾ ਲਓ ਕਿ 2.75 ਲੱਖ ਲੋਕਾਂ ਦਾ ਉਹਨੂੰ ਪਿਆਰ ਮਿਲਣਾ, ਆਸ਼ੀਰਵਾਦ ਮਿਲਣਾ ਇੱਕ ਬਹੁਤ ਵੱਡੀ ਗੱਲ ਹੈ। ਕੋਈ ਆਮ ਸਧਾਰਨ ਵੀ ਕੋਈ ਨੇਤਾ ਕੋਈ ਫੋਟੋ ਪਾ ਦੇਵੇ ਤੇ ਉਹਨੂੰ 500-400, 150 ਤੋਂ ਵੱਧ ਲਾਇਕ ਨਹੀਂ ਹੁੰਦੇ। ਇਹਨੂੰ 2.75 ਲੱਖ ਲੋਕ ਫੋਲੋ ਕਰਦੇ ਸੀ। ਇੰਨਾ ਇਹ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ ਵੀ, ਵਿਦੇਸ਼ਾਂ ਦੇ ਵਿੱਚ ਵੀ ਇਹ ਲੋਕਾਂ ਦਾ ਹਰਮਨ ਪਿਆਰਾ ਸੀ। ਅਤੇ ਸਾਡੇ ਨਾਲ ਬੜਾ ਧੱਕਾ, ਬੜਾ ਜ਼ੁਲਮ ਹੋਇਆ। ਅਤੇ ਅਸੀਂ ਪੰਜਾਬ ਪੁਲਿਸ ਤੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ। ਔਰ ਜਿਹੜੇ ਇੱਕ ਦੋ ਚੈਨਲਾਂ ਨੇ ਕਾਰਤਿਕ ਦੇ ਲਈ ਉਹਦਾ ਗੈਂਗਸਟਰ ਪਾਇਆ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਦੀ ਤੁਸੀਂ ਉਹਨੂੰ ਮਿਲੇ ਨਹੀਂ, ਤੁਹਾਨੂੰ ਕਿੱਦਾਂ ਪਤਾ ਵੀ ਉਹ ਗੈਂਗਸਟਰ ਸੀ? ਗੈਂਗਸਟਰ ਦੀ ਪਰਿਭਾਸ਼ਾ ਕੀ ਹੁੰਦੀ ਹੈ?
ਇਸ ਲਈ ਉਹਨੂੰ ਪਹਿਲਾਂ ਕਿਸੇ ਦੇ ਵੀ ਖਿਲਾਫ ਆਪਾਂ ਬੋਲਣਾ, ਸਾਨੂੰ ਉਹਦੇ ਲਈ, ਉਹਦੀ ਲਾਈਫ ਲਈ ਨਿੱਜੀ ਤੌਰ 'ਤੇ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਸਾਨੂੰ ਬੋਲਣਾ ਚਾਹੀਦਾ ਵੀ ਉਹ ਕੈਸਾ ਇਨਸਾਨ ਸੀ। ਜੇ ਸ਼ਾਇਦ ਤੁਸੀਂ ਉਹਨੂੰ ਮਿਲੇ ਹੁੰਦੇ ਅਤੇ ਤੁਸੀਂ ਇਹ ਆਪਣੇ ਜਿਹੜੇ ਸ਼ਬਦ ਲਿਖੇ ਆ, ਉਹ ਕਦੀ ਨਾ ਲਿਖਦੇ।
ਭੈਣ ਵੀ ਆ ਰਹੀ ਕਹਿੰਦੇ ਬਾਹਰੋਂ।
ਹਾਂਜੀ, ਸ਼ਾਇਦ ਅੱਜ ਸ਼ਾਮ ਤੱਕ ਪਹੁੰਚ ਜਾਵੇ।
ਲੱਗਦਾ ਵੀ ਸਰੇਆਮ ਗੋਲੀਆਂ ਚੱਲ ਰਹੀਆਂ ਆਮ ਪਬਲਿਕ।
ਤੁਸੀਂ ਸਾਰੇ ਪੰਜਾਬ ਦੇ ਲੋਕ, ਵਿਸ਼ੇਸ਼ ਤੌਰ 'ਤੇ ਲੁਧਿਆਣੇ ਦੇ ਲੋਕ, ਚਾਹੇ ਤੁਸੀਂ ਇਲੈਕਟ੍ਰੋਨਿਕ ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ ਹੈ, ਆਮ ਸਧਾਰਨ ਜਿਹੜੇ ਨਾਗਰਿਕ ਹੈ ਲੁਧਿਆਣੇ ਸ਼ਹਿਰ ਦੇ, ਉਹ ਆਪਾਂ ਦੇਖਦੇ ਰੋਜ਼ ਲੁਧਿਆਣੇ ਸ਼ਹਿਰ ਦੇ ਵਿੱਚ ਕਿਤੇ ਫਾਇਰਿੰਗ ਹੋ ਰਹੀ ਹੈ, ਕਿਤੇ ਕੁਛ ਹੋ ਰਿਹਾ, ਕਿਤੇ ਮਰਡਰ ਹੋ ਗਿਆ ਕਿਸੇ ਦਾ, ਨਿੱਤ ਹੋ ਰਿਹਾ। ਕੋਈ ਪੁਲਿਸ ਦਾ ਖੌਫ ਹੀ ਨਹੀਂ ਰਿਹਾ ਲੋਕਾਂ ਦੇ ਉੱਪਰ। ਪਹਿਲਾਂ ਹੁੰਦਾ ਸੀ ਕਿ ਪੁਲਿਸ ਦਾ ਡਰ ਹੁੰਦਾ ਸੀਗਾ ਗੁੰਡੇ ਲੋਕਾਂ ਦੇ ਉੱਪਰ, ਅਤੇ ਅੱਜ ਜੋ ਅਸੀਂ ਦੇਖਦੇ ਹਾਂ ਕਿ ਸ਼ਾਇਦ ਪੁਲਿਸ ਦਾ ਜਿਹੜਾ ਡਰ ਆ ਉਹ ਖਤਮ ਹੋ ਚੁੱਕਿਆ ਅਤੇ ਜਿਹੜੇ ਬਦਮਾਸ਼ ਹੈ, ਗੁੰਡੇ ਲੋਕ ਹੈ, ਉਹਨਾਂ ਦੇ ਹੌਸਲੇ ਇੰਨੇ ਵੱਧ ਗਏ, ਜਗ੍ਹਾ ਜਗ੍ਹਾ ਅਸਲਾ ਲਈ ਫਿਰਦੇ ਆ। ਰੋਜ਼ ਅਸੀਂ ਦੇਖਦੇ ਹਾਂ, ਅੱਜ ਆਹ ਰੋਡ 'ਤੇ, ਅੱਜ ਆਹ ਰੋਡ 'ਤੇ, ਅੱਜ ਆਹ ਰੋਡ 'ਤੇ ਫਾਇਰਿੰਗ ਹੋ ਗਈ। ਬਹੁਤ ਮਾੜਾ ਹਾਲ ਹੈ।
ਕੀ ਕਹਿਣਾ ਚਾਹੋਗੇ, ਜਿਹੜਾ ਦੂਜਾ ਦਿਨ ਜਾ ਰਿਹਾ, ਜਿਹਦੇ ਪਿਛਲੇ ਦਿਨ ਗੋਲੀਆਂ ਚੱਲੀਆਂ ਮੁੰਡੇ ਦੇ ਉੱਪਰ, ਕੀ ਕਹਿਣਾ ਚਾਹੋਗੇ?
ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਇੱਕ ਬੜੇ ਹੀ ਗਰੀਬ ਪਰਿਵਾਰ ਦਾ ਬੱਚਾ ਕਾਰਤਿਕ ਬੱਗਣ, ਪੰਜਾਬ ਵਿੱਚ ਲੱਗਦਾ, ਵੈਸੇ ਮੈਂ ਵੀ ਪਾਰਟੀ ਵਰਕਰ ਹੀ ਹਾਂ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ 'ਚ ਮਸ਼ਹੂਰ ਹੋਣਾ ਹੀ ਗੁਨਾਹ ਹੋ ਗਿਆ। ਇੱਕ ਬੱਚਾ ਜਿਹੜਾ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀਗਾ, ਬੜੀ ਮੁਸ਼ਕਲ ਨਾਲ ਮਿਹਨਤ ਕਰ ਕਰਕੇ, ਕਰ ਕਰਕੇ ਉਹਦੇ ਮਾਂ-ਬਾਪ ਨੇ ਕਿਸ ਪ੍ਰਕਾਰ ਉਹਨੂੰ ਪੜ੍ਹਾਇਆ, ਲਿਖਾਇਆ, ਪਾਲਿਆ, ਪੋਸਿਆ ਅਤੇ ਬੜੀ ਮਿਹਨਤ ਨਾਲ ਉਹ ਆਪ ਵੀ ਬੜੀ ਲਗਨ ਵਾਲਾ ਬੱਚਾ ਸੀਗਾ। ਅੱਜ ਮੇਰੇ ਖਿਆਲ 'ਚ ਥਰਡ ਡੇ ਹੈ, ਲੇਕਿਨ ਹੁਣ ਤੱਕ ਲੁਧਿਆਣਾ ਨਹੀਂ, ਪੰਜਾਬ ਪੁਲਿਸ ਦੀ ਗੱਲ ਕਰਦਾ ਸਮੁੱਚੀ ਦੀ, ਵੀ ਉਹਦੇ ਕਾਤਲਾਂ ਨੂੰ ਲੱਭਣ ਦੇ ਵਿੱਚ ਹੁਣ ਤੱਕ ਪੁਲਿਸ ਅਸਫਲ ਹੈ। ਆਸ ਕਰਦਾ ਕਿ ਇਹ ਮੈਟਰ ਨੂੰ ਜਿੰਨੀ ਜਲਦੀ ਸੌਰਟ ਆਊਟ ਕਰ ਲੈਣਗੇ, ਉਹ ਵਧੀਆ ਰਹੇਗਾ, ਕਿਉਂਕਿ ਦਲਿਤ ਪਰਿਵਾਰ ਨਾਲ ਬੱਚਾ ਸੀਗਾ। ਕੱਲ੍ਹ ਨੂੰ ਫਿਰ ਮਾਹੌਲ ਖਰਾਬ ਹੋਵੇ, ਲੋਕੀ ਆਪਣੇ ਦੇਖੋ ਮਨ ਦੀ ਮਨਸ਼ਾ ਤਾਂ ਕਿਸੇ ਨਾ ਕਿਸੇ ਪ੍ਰਕਾਰ ਨਾਲ ਜ਼ਾਹਿਰ ਕਰਨਗੇ, ਚਾਹੇ ਸੜਕਾਂ 'ਤੇ ਆ ਕੇ ਜਾਂ ਜਿਵੇਂ ਵੀ ਸਰਕਾਰ ਦੇ ਵਿਰੁੱਧ। ਮਾਣਯੋਗ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਸਿੰਘ ਮਾਨ, ਤੁਹਾਨੂੰ ਬੇਨਤੀ ਹੈ, ਇਸ ਮੈਟਰ ਨੂੰ ਬਿਲਕੁਲ ਪ੍ਰੋਪਰ ਵੇ ਨਾਲ ਅਟੈਂਸ਼ਨ ਦੇ ਕੇ ਜਲਦ ਤੋਂ ਜਲਦ ਸੋਲਵ ਕਰੋ, ਤਾਂ ਜੋ ਪਰਿਵਾਰ ਨੂੰ ਜਿਹੜਾ ਬਣਦਾ ਇਨਸਾਫ ਆ ਮਿਲੇ, ਦੋਸ਼ੀਆਂ ਨੂੰ ਸਜ਼ਾ ਮਿਲੇ। ਜੇ ਯੂਪੀ ਦੇ ਵਿੱਚ ਉੱਥੇ ਦੇ ਮੁੱਖ ਮੰਤਰੀ ਇੱਦਾਂ ਦੇ ਮਾਹੌਲ ਨੂੰ ਕੰਟਰੋਲ ਕਰਨ 'ਚ ਮੇਰੇ ਹਿਸਾਬ ਨਾਲ 99% ਸਫਲ ਹੋਇਆ, ਤੇ ਆਪਾਂ ਕਿਉਂ ਨਹੀਂ? ਸੋ ਆਸ ਹੈ ਕਿ ਤੁਸੀਂ ਪਹਿਲਾਂ ਵੀ ਕੰਮ ਕਰ ਰਹੇ ਹੋ, ਹੁਣ ਵੀ ਇਸ ਪਰਿਵਾਰ ਨੂੰ ਇਨਸਾਫ ਦਿਵਾਓਗੇ। ਦੂਜੀ ਵੱਡੀ ਬੇਨਤੀ ਕਿ ਇੱਕ ਬੱਚਾ ਜਿਹੜਾ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ, ਹੋਸਪਿਟਲ 'ਚ ਪਿਆ, ਉਹਦੇ ਵੱਲ ਵੀ ਤਵੱਜੋ ਜ਼ਰੂਰ ਦਿੱਤੀ ਜਾਵੇ ਪ੍ਰਸ਼ਾਸਨ ਵੱਲੋਂ। ਜੈ ਵਾਲਮੀਕੀ।
ਕੀ ਕਹਿਣਾ ਚਾਹੋਗੇ? ਅੱਜ ਦੂਜਾ ਦਿਨ ਜਾ ਰਿਹਾ, ਢਿੱਲੀ ਕਾਰਵਾਈ ਜਾ ਰਹੀ।
ਮੈਂ ਪਹਿਲਾਂ ਤਾਂ ਇਹ ਦੱਸਣਾ ਚਾਹਾਂਗਾ ਕਿ ਕਾਰਤਿਕ ਬੱਗਨ ਸਮਾਜ ਦੀ ਸ਼ਾਨ ਸੀ, ਸਮਾਜ ਦਾ ਹੋਣਹਾਰ ਬੱਚਾ ਸੀ। ਉਹਦੀ ਇੰਸਟਾਗ੍ਰਾਮ 'ਤੇ ਵੀਡੀਓਜ਼ ਵਗੈਰਾ ਦੇਖਦੇ ਆ ਅਤੇ ਉਹਦੇ ਵਿੱਚ ਇੱਕ ਉਹ ਬਾਸਕਟਬਾਲ ਖੇਡ ਰਿਹਾ ਅਤੇ ਉਹਦਾ ਵਿੱਚ ਸੀਪੀ ਸਾਹਿਬ ਨੇ ਵੀ ਉਹਨੂੰ ਸਨਮਾਨਿਤ ਕੀਤਾ ਸੀ। ਬਾਸਕਟਬਾਲ ਦਾ ਨੈਸ਼ਨਲ ਪਲੇਅਰ ਰਿਹਾ ਉਹ। ਅਤੇ ਮੈਂ ਚਾਹੁੰਦਾ ਵੀ ਮਤਲਬ ਜੇ ਪੰਜਾਬ ਦੇ ਵਿੱਚ ਜੇ ਕੋਈ ਬੱਚਾ ਵਧੀਆ ਜਾਂ ਕੋਈ ਆਪਣਾ ਜੀਵਨ ਖੁੱਲ੍ਹੇ ਤੌਰ 'ਤੇ ਜੀਣਾ ਚਾਹੁੰਦਾ, ਤਾਂ ਉਹਨੂੰ ਜੇ ਆਪਾਂ ਲਾਗ ਡਾਟ ਕਰਕੇ ਉਹਨੂੰ ਆਪਾਂ ਕਤਲ ਕਰ ਦਾਂਗੇ ਤਾਂ ਕਿੱਥੇ ਹੈ ਲਾਅ ਐਂਡ ਆਰਡਰ? ਅੱਜ 3 ਦਿਨ ਹੋ ਗਏ ਆ, ਸਾਨੂੰ ਇੱਦਾਂ ਮਹਿਸੂਸ ਹੋ ਰਿਹਾ, ਪਰਿਵਾਰ ਵਾਸੀਆਂ ਨੂੰ, ਮਿੱਤਰਗਣਾਂ ਨੂੰ, ਸਾਥੀਆਂ ਨੂੰ, ਵੀ ਪੰਜਾਬ 'ਚ ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਹੈ ਨਹੀਂ। ਅਸੀਂ ਕੋਈ ਥਾਣੇ ਜਾ ਰਿਹਾ ਪਰਿਵਾਰ ਦਾ ਸਦੱਸਿਆ, ਕੋਈ ਅੱਖਾਂ ਦੇ ਵਿੱਚ ਇਹ ਵੇਟ ਕਰ ਰਿਹਾ ਵੀ ਕਦੋਂ ਕਾਰਵਾਈ ਹੋਏਗੀ, ਕਦੋਂ ਦੋਸ਼ੀ ਗ੍ਰਿਫਤਾਰ ਹੋਣਗੇ। ਪਰ ਬੜੇ ਅਫਸੋਸ ਦੀ ਗੱਲ ਹੈ, ਅਸੀਂ ਅਪੀਲ ਕਰਦੇ ਹਾਂ ਸਮਾਜ ਨੂੰ ਔਰ ਪੰਜਾਬ ਸਰਕਾਰ ਨੂੰ, ਸੀਐਮ ਸਾਹਿਬ ਨੂੰ ਵੀ ਜਲਦ ਤੋਂ ਜਲਦ ਕਾਰਵਾਈ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਔਰ ਪੰਜਾਬ 'ਚ ਗੈਂਗਸਟਰਵਾਦ ਹੈ ਜਿਹੜਾ ਉਹ ਖਤਮ ਹੋਣਾ ਚਾਹੀਦਾ ਪੂਰਨ ਤੌਰ 'ਤੇ। ਔਰ ਇਸ ਜਿਹੜਾ ਬੱਚੇ ਨੂੰ ਨਿਊਜ਼ ਚੈਨਲਾਂ ਦੇ ਜ਼ਰੀਏ ਗੈਂਗਸਟਰ ਦੱਸਿਆ ਜਾ ਰਿਹਾ, ਇਹ ਬਿਲਕੁਲ ਗਲਤ ਹੈ। ਸਾਨੂੰ ਜਿੱਥੇ ਮਿਲਦਾ ਸੀ ਪੈਰੀਂ ਹੱਥ ਲਗਾ ਕੇ ਜੈ ਵਾਲਮੀਕੀ ਕਰਨੀ। ਬੱਚਾ ਬੜਾ ਕਾਬਲ ਸੀਗਾ, ਵਧੀਆ ਪਰਿਵਾਰ 'ਚੋਂ ਸੀ ਅਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਵੀ ਜਿੱਦਾਂ ਨਿਊਜ਼ ਚੈਨਲਾਂ 'ਚ ਜਾਂ ਕਈ ਜਗ੍ਹਾ ਦਿਖਾ ਰਹੇ ਆ ਜਾਂ ਅਫਵਾਹ ਵਾ। ਜਿਹੜਾ ਗੈਂਗਸਟਰ ਹੋਊਗਾ ਕਿ ਉਹਦਾ 2 ਲੱਖ 2.5 ਲੱਖ ਫੋਲੋਅਰਸ ਹੋਊਗਾ? ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਹਰ ਕਿਸੇ ਦੀ ਕਦਰ ਕਰਨੀ, ਇੱਜ਼ਤ ਕਰਨੀ ਸਿੱਖੀਏ ਔਰ ਪੰਜਾਬ ਸਰਕਾਰ ਤੋਂ, ਲੁਧਿਆਣਾ ਪ੍ਰਸ਼ਾਸਨ ਤੋਂ ਆਸ ਦੀ ਉਮੀਦ ਰੱਖਦੇ ਹਾਂ। ਜੈ ਵਾਲਮੀਕੀ।